ਮੈਂ ਵਰਕਸ਼ਾਪ 'ਚ ਸੀਗਾ ਤੇ ਮੁੰਡਿਆਂ ਦਾ ਮੈਨੂੰ ਕਾਲ ਆਈ ਹੈ ਕਿ ਭਾਈ ਟਰੱਕ ਨਾ ਅੰਦਰ ਵੜ ਗਿਆ ਜੀ। ਪ੍ਰਭੂ ਦਾ ਬੜਾ ਸ਼ੁਕਰ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਅਦਰਵਾਈਜ਼ ਮੇਰੀਆਂ ਇੱਥੇ ਸਾਰੀਆਂ ਚਾਰ ਪੰਜ ਗੱਡੀਆਂ ਇੱਥੇ ਰਿਪੇਅਰ ਲਈ ਜਿਹੜੀਆਂ ਆਉਂਦੀਆਂ, ਤਿਆਰ ਹੋ ਕੇ ਇੱਥੇ ਖੜ੍ਹੀਆਂ ਹੁੰਦੀਆਂ। ਥੋੜ੍ਹੀ ਦੇਰ ਪਹਿਲੇ ਆਡੀ ਇੱਥੇ ਖੜ੍ਹੀ ਸੀਗੀ, ਦੋ ਚਾਰ ਹਾਈਬ੍ਰਿਡਸ ਖੜ੍ਹੀਆਂ ਸੀ, ਉਹ ਅੰਦਰ ਲੈ ਕੇ ਹੀ ਗਏ ਅਜੇ ਮੁੰਡੇ ਨੂੰ, ਤੇ ਨਾਲ ਹੀ ਮੁੰਡਾ ਦੌੜ ਕੇ ਆਉਂਦਾ ਤੇ ਕਹਿੰਦਾ ਕਿ ਗੱਡੀ ਵੱਜ ਗਈ ਭਾਈ, ਅੰਦਰ ਹੀ ਵੜ ਗਈ ਹੈ। ਤੇ ਸ਼ੁਕਰ ਕਰੋ ਨਾਲ ਦੀ ਦੁਕਾਨ ਪਰਲੀ ਸਾਈਡ ਤੇ ਮੁੰਡੇ ਬੈਠੇ ਹੋਏ ਸੀਗੇ ਪੰਜ ਸੱਤ। ਤੇ ਉਹਨਾਂ ਦਾ ਬਚਾਅ ਹੋ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਤੇ ਗੱਡੀ ਕਿਸ ਚੀਜ਼ ਦੀ ਹੈਗੀ ਹੈ ਇਹ? ਕੀ ਲੈ ਕੇ ਜਾ ਰਹੀ ਸੀ?
ਗੱਡੀ ਦੇ ਰੇਤ ਲੋਡ ਹੈਗੀ ਸਰ, ਤੇ ਇਹਦੇ ਵਿੱਚ ਦੇਖੋ ਨਾ ਕੋਈ ਇਹਦੀ ਨੰਬਰ ਪਲੇਟ ਹੈਗੀ ਹੈ, ਔਰ ਡਰਾਈਵਰ ਜਿਹੜਾ ਦੇਖਿਆ ਗਿਆ ਮੌਕੇ ਤੇ, ਉਹਨੇ ਕੋਈ ਚੱਪਲ ਨਹੀਂ ਪਾਈ ਹੋਈ, ਕੋਈ ਕੁਛ ਨਹੀਂ ਹੈ। ਤੇ ਉਹ ਦੇਖੋ ਤੁਹਾਡੇ ਸਾਹਮਣੇ ਕਿ ਜੇ ਕੋਈ ਮੈਂ ਤੇ ਸਰ ਮੌਕੇ ਤੇ ਸੀਗਾ ਨਹੀਂ, ਬੰਦੇ ਕਹਿ ਰਹੇ ਕਿ ਕਾਫੀ ਸਪੀਡ 'ਚ ਸੀਗਾ ਤੇ ਉਹਦੇ ਕੋਲ ਕੰਟਰੋਲ ਨਹੀਂ ਹੋਈ ਗੱਡੀ ਔਰ ਉਹਨੇ ਸਿੱਧੀ ਅੰਦਰ
ਕੋਈ ਸਪੀਡ ਸਪੀਡ ਵਗੈਰਾ ਦੀ ਸੀਗਾ ਜੀ ਕਿੱਦਾਂ?
ਕੋਈ ਨੁਕਸਾਨ ਵਗੈਰਾ ਤਾਂ ਹੋਈ?
ਚਲਾ। ਨੁਕਸਾਨ ਸਰ ਮੇਰਾ ਇਹ ਸ਼ਟਰ ਤੋੜਤਾ, ਲੈਂਟਰ, ਸਾਰੀ ਬਿਲਡਿੰਗ ਹਿਲਾ ਦਿੱਤੀ ਮੇਰੀ ਜੀ। ਤੇ ਇਹ ਅੰਦਰ ਤੱਕ ਸਾਰੇ ਦਰਾਰਾਂ ਆ ਗਈਆਂ, ਅੰਦਰ ਮੇਰਾ ਸਪੇਅਰ ਪਾਰਟ ਉਹ ਡੈਮੇਜ ਹੋ ਗਿਆ, ਇੱਕ ਗੱਡੀ ਡੈਮੇਜ ਕਰਤੀ ਇਹਨਾਂ ਨੇ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਕਿ ਮਤਲਬ ਕਿ ਇਦਾਂ ਦੀ ਜਿਹੜੀਆਂ ਓਵਰਲੋਡ ਗੱਡੀਆਂ ਸ਼ਹਿ ਮਤਲਬ ਕਿ ਰੋਜ਼ ਰੋਡ ਤੇ ਦੌੜੇ ਕਰਦੀਆਂ, ਜਾਨੀ ਨੁਕਸਾਨ ਵੀ ਕਈ ਵਾਰੀ ਦੇਖਣ ਨੂੰ ਮਿਲਦਾ ਹੈਗਾ, ਕੀ ਮੰਗ ਹੈਗੀ ਹੈ?
ਹਾਂਜੀ ਸਰ, ਹਾਂ ਬਿਲਕੁਲ ਜੀ, ਮੇਰੀ ਇਹੀ ਪ੍ਰਸ਼ਾਸਨ ਅੱਗੇ ਮੰਗ ਹੈਗੀ ਹੈ ਕਿ ਇਹਨੂੰ ਇਸ ਚੀਜ਼ ਨੂੰ ਰੋਕਿਆ ਜਾਏ, ਪ੍ਰੋਪਰ ਗੱਡੀਆਂ ਨੂੰ ਸਾਰੀਆਂ ਨੂੰ ਚੈੱਕ ਕੀਤਾ ਜਾਏ ਕਿ ਡਰਾਈਵਰ ਪ੍ਰੋਪਰ ਸਹੀ ਹੈਗਾ ਨਹੀਂ, ਕੋਈ ਉਹਨੇ ਨਸ਼ਾ ਪਤਾ ਤੇ ਨਹੀਂ ਕੀਤਾ ਹੋਇਆ ਔਰ ਚੱਪਲ ਪਾ ਕੇ ਡਰਾਈਵਿੰਗ ਕਰ ਰਿਹਾ। ਇਹਨੇ ਹੈਵੀ ਲੋਡਿੰਗ ਹੈ, ਇੰਨੀ ਗੱਡੀ ਸੀਗੀ ਸਰ ਇੱਥੇ, ਇੱਥੇ ਉੱਥੋਂ ਤੱਕ ਲਾਈਨ ਲੱਗੀ ਹੋਈ ਹੈ, ਇੱਥੇ ਟ੍ਰੈਫਿਕ ਥੋੜ੍ਹੀ ਜਾਮ ਰਹਿੰਦੀ ਹੈ, ਉਹ ਅੱਗੇ ਤੱਕ ਲਾਈਨ ਲੱਗੀ ਹੋਈ ਸੀ ਤੇ ਉਹ ਜੇ ਇੱਧਰ ਨੂੰ ਜਾਂਦੀ ਤੇ ਕਿੰਨੀ ਜਾਨਾਂ ਦਾ ਨੁਕਸਾਨ ਹੋਣਾ, ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ। ਔਰ ਇਹ ਤੇ ਚਲੋ ਇੱਕ ਗੱਡੀ ਟੁੱਟ ਗਈ ਹੈ, ਇਹ ਨੁਕਸਾਨ ਜੋ ਹੋਇਆ ਮੇਰਾ ਚਲੋ ਉਹ ਤੇ ਮੈਂ ਮਾਲਕ ਨਾਲ ਗੱਲ ਕਰਨਾ ਜਿੰਨਾ ਵੀ ਹੈ, ਲੇਕਿਨ ਪ੍ਰਸ਼ਾਸਨ ਅੱਗੇ ਮੇਰੀ ਇਹੀ ਬੇਨਤੀ ਹੈ ਕਿ ਇਸ ਚੀਜ਼ ਨੂੰ ਥੋੜ੍ਹਾ ਜਿਹਾ ਕੰਟਰੋਲ ਕਰੇ। ਔਰ ਗੱਡੀ ਦਾ ਨੰਬਰ ਵੀ ਕੋਈ ਨਹੀਂ।
ਅਹ ਕਿੱਥੋਂ ਦੀ ਕਿੱਥੋਂ ਦੀ ਕਿੱਥੋਂ ਦੇ ਰਹਿਣ ਵਾਲੇ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਫੇਰੀ ਵੱਲ ਰੋਗਾ।
ਅੱਛਾ, ਤੇ ਕੀ ਲੈ ਕੇ ਆ ਰਹੇ ਸੀਗੇ?
ਰੇਤਾ ਲੈ ਕੇ ਆਉਂਦੇ ਪਿਆ ਹਰਿਆਲ।
ਅੱਛਾ, ਤੇ ਕੀ ਗੱਲਬਾਤ ਕੀ ਹੋਈ ਹੈ ਮਤਲਬ ਕਿ ਜਿਹੜੀ ਇਹ ਗੱਡੀ ਵੱਜੀ ਇੱਥੇ?
ਬ੍ਰੇਕ ਫੇਲ ਹੋ ਗਈ ਆ।
ਅੱਛਾ, ਤੇ ਸਪੀਡ ਤੇ ਸੀ ਗੱਡੀ?
ਅੜ ਗਈ, ਬ੍ਰੇਕ ਫੇਲ ਹੋ ਗਈ ਆ।
ਹਾਂ। ਤੇ ਮਤਲਬ ਕਿ ਸਪੀਡ ਤੇ ਸੀਗੀ ਜਾਂ ਨਾਰਮਲ ਸੀ ਗੱਡੀ ਜਿਹੜੀ ਚਲਾ ਰਹੇ ਸੀਗੇ?
ਟ੍ਰੈਫਿਕ ਹੈਗਾ ਜਾਂ ਨਾਰਮਲ ਹੀ।